ਦੇਸ਼ ਅੰਦਰ ਲੋਕ ਸਭਾ ਇਲੈਕਸ਼ਨਸ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਗੱਲ ਕਰ ਲਈਏ punjab ਦੀ ਤਾਂ punjab ਅੰਦਰ ਆਖਰੀ ਫੇਜ਼ ਯਾਨੀ ਕਿ ਇੱਕ ਜੂਨ ਨੂੰ ਇਲੈਕਸ਼ਨਸ ਹੋਣੀਆਂ ਨੇ, ਵੋਟਾਂ ਪੈਣੀਆਂ ਨੇ। ਤਾਂ ਲਗਾਤਾਰ ਹਰ ਸਿਆਸੀ ਪਾਰਟੀ ਜਿਹੜੀ ਕਿ ਉਹਨਾਂ ਦੀਆਂ ਗਤੀਵਿਧੀਆਂ ਜਿਹੜੀਆਂ ਕਿ ਹੁਣ ਤੇਜ਼ ਹੁੰਦੀਆਂ ਵਿਖਾਈ ਦਿੰਦੀਆਂ ਨੇ। ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ ਤਾਂ ਆਮ ਆਦਮੀ ਪਾਰਟੀ ਬਹੁਤ ਦੇਰ ਪਹਿਲਾਂ ਹੀ ਅੱਠ ਉਮੀਦਵਾਰ ਜਿਹੜੇ ਕਿ ਉਹ ਮੈਦਾਨ ਵਿੱਚ ਉਤਾਰ ਚੁੱਕੀ ਹੈ। ਪਰ ਜਿੱਥੋਂ ਤੱਕ ਗੱਲ ਕਰੀਏ congress ਦੀ ਤਾਂ congress ਵੇਟ ਐਂਡ Watch ਦੀ ਸਥਿਤੀ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਹਾਲੇ ਤੱਕ ਆਪਣੇ ਪੱਤੇ ਜਿਹੜੇ ਕਿ ਉਹ congress ਵੱਲੋਂ ਨਹੀਂ ਖੋਲੇ ਗਏ। ਤਾਂ ਮੇਰੇ ਨਾਲ ਸਾਂਸਦ ਗੁਰਜੀਤ ਸਿੰਘ ਔਜਲਾ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਲਗਾਤਾਰ ਤੁਹਾਡੀ ਵੀ ਟਿਕਟ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ, ਵੇਟ ਐਂਡ Watch ਦੀ ਸਥਿਤੀ ਵਿੱਚ ਕਿਉਂ ਹੈ congress ਪਾਰਟੀ?
ਦੇਖੋ, ਸਮਾਂ ਹੁੰਦਾ ਹੈ ਜੀ, ਆਖਰੀ ਗੇੜ 'ਚ congress ਦੀ ਇਲੈਕਸ਼ਨ ਹੈ ਔਰ ਅਜੇ ਸਿਰਫ aap ਪਾਰਟੀ ਨੇ ਉਮੀਦਵਾਰ ਘੋਸ਼ਿਤ ਕੀਤਾ ਹੈ, ਬਾਕੀ ਕਿਸੇ ਨੇ ਵੀ ਘੋਸ਼ਿਤ ਨਹੀਂ ਕੀਤਾ। ਔਰ ਜਿਹੜੀ congress ਪਾਰਟੀ ਹੈ, ਇਹਦੀ ਜਿਹੜੀ ਆਧਾਰ ਹੈ ਸਾਰੇ ਦੇਸ਼ ਦੇ ਵਿੱਚ ਹੈ ਔਰ ਕਰੀਬ ਤਿੰਨ ਸੌ ਦੇ ਕਰੀਬ ਉਮੀਦਵਾਰ ਜਿਹੜਾ ਦੀਆਂ ਟਿਕਟਾਂ ਅਨਾਉਂਸ ਕਰਨੀਆਂ ਨੇ। ਵਾਰੀ ਵਾਰੀ ਉਹ ਟਿਕਟਾਂ ਅਨਾਉਂਸ ਕਰ ਰਹੇ ਨੇ। ਪਹਿਲੋਂ ਜਿਹੜਾ ਦੂਸਰਾ ਉਮੀਦਵਾਰ ਨੇ ਦੂਸਰੀਆਂ ਸਟੇਟ ਦੇ, ਉਹ ਕਰ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਮੀਟਿੰਗਾਂ ਹੋ ਕੇ ਉਹਨਾਂ ਨੂੰ ਕਲੀਅਰ ਕੀਤਾ ਜਾ ਰਿਹਾ ਔਰ ਉਸ ਤੋਂ ਬਾਅਦ ਜਿਹੜੀ ਸੈਂਟਰ ਇਲੈਕਸ਼ਨ ਕਮੇਟੀ ਹੈ, ਫਿਰ ਇਹਦੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਹੋਣਗੀਆਂ ਆਪਣਾ punjab ਦੀ, ਔਰ ਇਹ ਵੀ ਕਲੀਅਰ ਹੋ ਜਾਏਗੀ। ਮੇਰਾ ਖਿਆਲ ਹਫ਼ਤੇ ਦੇ ਵਿੱਚ ਵਿੱਚ ਸਾਰੀਆਂ ਟਿਕਟਾਂ ਜਿਹੜੀਆਂ ਨੇ ਉਹ ਕਲੀਅਰ ਹੋ ਜਾਣਗੀਆਂ ਸਾਰਿਆਂ ਦੀਆਂ।
punjab ਅੰਦਰ ਦੇਖਣ ਚ ਆ ਰਿਹਾ ਮੁੱਦਿਆਂ ਦੀ ਰਾਜਨੀਤੀ ਨਹੀਂ ਹੋ ਰਹੀ, ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ, ਪਰ ਮੁੱਦਿਆਂ ਤੇ ਆਧਾਰਿਤ ਰਾਜਨੀਤੀ ਕਿਉਂ ਨਹੀਂ ਕੀਤੀ ਜਾ ਰਹੀ?
ਦੇਖੋ, ਮੈਂ ਤੇ ਇਹੀ ਕਹੂੰਗਾ ਕਿ ਜਿਹੜੀ ਸਰਕਾਰ ਹੈ ਮੌਜੂਦਾ, ਉਹ ਆਪਣੇ ਵਿਕਾਸ ਦੀ ਗੱਲ ਕਰੇ ਕਿ ਉਹਨੇ ਦੇਸ਼ 'ਚ ਕਿੰਨਾ ਵਿਕਾਸ ਕੀਤਾ, ਸਟੇਟ 'ਚ ਕਿੰਨਾ ਵਿਕਾਸ ਕੀਤਾ, ਬਜਾਏ ਇਹਦੇ ਕਿ ਆਪਾਂ ਕਿਰਦਾਰ ਕੁਸ਼ੀ ਕਰੀਏ ਕਿਸੇ ਬੰਦੇ ਦੀ, ਕਿਸੇ ਵਿਅਕਤੀਗਤ ਤੌਰ ਤੇ ਕਿਸੇ ਤੇ ਹਮਲੇ ਕਰੀਏ, ਉਹ ਨਹੀਂ ਹੋਣੇ ਚਾਹੀਦੇ। ਹੁਣ ਤੁਸੀਂ ਦੇਖੋ ਕਿ ਇਹੋ ਜਿਹੀਆਂ ਰੀਲਾਂ ਬਣਾ ਕੇ ਟਰੋਲ ਕੀਤਾ ਜਾ ਰਿਹਾ ਹੈ ਇੰਡੀਆ ਅਲਾਇੰਸ ਨੂੰ ਜਾਂ ਉਹਨਾਂ ਦੇ ਪਾਰਟਨਰਸ ਨੂੰ, ਜਿਹੜੀਆਂ ਕਿ ਕਿਤੇ ਵੀ ਸ਼ੋਭਾ ਨਹੀਂ ਦਿੰਦੀਆਂ। ਮਤਲਬ ਅਸੀਂ ਕਿਸ ਦੇਸ਼ ਦੇ ਵਾਸੀ ਹਾਂ? ਅਸੀਂ ਕਹਿ ਰਹੇ ਪੰਜ ਟ੍ਰਿਲੀਅਨ ਦੀ ਇਕਨੋਮੀ ਹੋ ਰਹੀ ਹੈ ਦੇਸ਼ ਦੀ, ਤੇ ਆਪਣੇ ਦਿਮਾਗ ਜਿਹੜਾ ਆ, ਆਪਣੀ ਜਿਹੜੀ ਸੋਚ ਹੈ, ਉਹ ਆਪਾਂ ਕਦੋਂ ਉਸ ਲੈਵਲ ਦੀ ਪਵਿੱਤਰ ਔਰ ਸਹੀ ਕਰਾਂਗੇ? ਅੱਜ ਜਿਹੜੀ ਮੌਜੂਦਾ ਸਰਕਾਰ, ਉਹਦੀਆਂ ਜ਼ਿੰਮੇਵਾਰੀਆਂ ਬਣਦੀਆਂ ਕਿ ਹਰ ਇੱਕ ਨੂੰ ਬਰਾਬਰ ਦਾ ਮਤਲਬ ਫੀਲਡ ਦੇਣਾ ਖੇਡਣ ਵਾਸਤੇ, ਰਾਜਨੀਤੀ ਵਾਸਤੇ, ਤਾਂ ਕਿ ਸਹੀ ਤਰੀਕੇ ਨਾਲ ਹਰ ਕੋਈ ਬੰਦਾ ਆਪਣਾ ਪੱਖ ਪੇਸ਼ ਕਰ ਸਕੇ। ਪਰ ਦੁੱਖ ਇਸ ਗੱਲ ਦੀ ਹੈ, ਬਰਾਬਰ ਦਾ ਤੇ ਉਹਨਾਂ ਨੇ ਕੀ ਦੇਣਾ ਆ, ਉਹ ਪਹਿਲਾ ਫੀਲਡ ਵੀ ਖੋਹਣ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਜਿਵੇਂ congress ਪਾਰਟੀ ਦੇ ਜਿਹੜੇ ਅਕਾਊਂਟ ਨੇ ਉਹ ਸਾਰੇ ਫਰੀਜ਼ ਕਰ ਦਿੱਤੇ ਗਏ ਔਰ ਉਹਨਾਂ ਨੂੰ ਮਤਲਬ ਤੁਸੀਂ ਦੇਖੋ ਕਿ ਪ੍ਰਚਾਰ ਵੀ ਨਾ ਕਰ ਸਕਣ, ਇੱਥੋਂ ਤੱਕ ਉਹਨਾਂ ਤੇ ਜ਼ੋਰ ਲਾਇਆ ਜਾ ਰਿਹਾ ਕਿ ਉਹ ਕਿਤੇ ਪ੍ਰਚਾਰ ਕਰਨ ਵੀ ਨਾ ਜਾ ਸਕਣ। ਉਸ ਤੋਂ ਇਲਾਵਾ ਜਿੰਨੇ ਵੀ ਕ੍ਰਿਮੀਨਲ ਕਾਈਂਡ ਦੇ ਬੰਦੇ ਨੇ, ਜਿਨ੍ਹਾਂ ਨੇ ਕਰਪਸ਼ਨ ਬਹੁਤ ਵੱਡੀ ਕੀਤੀ, ਉਹਨਾਂ ਬੰਦਿਆਂ ਨੂੰ ਤੜਾਤੜ bjp ਦੇ ਅੰਦਰ ਮਤਲਬ ਲੈ ਕੇ ਆਇਆ ਜਾ ਰਿਹਾ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਕਿਤੇ ਨਾ ਕਿਤੇ ਆਉਣ ਵਾਲਾ ਜਿਹੜਾ ਫਿਊਚਰ ਹੈ ਸਾਡੇ ਦੇਸ਼ ਦਾ ਜਾਂ ਸੰਵਿਧਾਨ ਹੈ, ਜਦੋਂ ਉਹ ਖਤਰੇ 'ਚ ਪਏਗਾ ਤਾਂ ਫਿਊਚਰ ਵੀ ਖਤਰੇ 'ਚ ਪਏਗਾ। ਇਹਦੇ ਨਾਲ ਦੇਸ਼ ਖਾਨਾ ਜੰਗੀ ਵਾਲੇ ਬੰਨੇ ਵਧੇਗਾ। ਅਨਐਲਾਨੀ ਹੋਈ ਐਮਰਜੈਂਸੀ ਹੈ ਇਸ ਇਸ ਕੰਮ ਦੇ ਵਿੱਚ।
punjab ਅੰਦਰ ਜੇ ਗੱਲ ਕਰ ਲਈਏ congress ਦੀ ਤਾਂ ਵੱਡੇ ਲੀਡਰ ਜਿਹੜੇ ਨੇ, ਵੱਡੇ ਚਿਹਰੇ ਨੇ, ਉਹ ਬੀਤੇ ਦਿਨੀ ਭਾਜਪਾ ਵਿੱਚ ਸ਼ਾਮਲ ਹੋ ਜਾਂਦੇ ਨੇ, ਤੇ ਕਿਆ ਸਮਝਦੇ ਹੋ punjab ਅੰਦਰ congress ਕਮਜ਼ੋਰ ਹੋ ਗਈ?
ਨਹੀਂ, ਇਹੋ ਜਿਹੀ ਗੱਲ ਨਹੀਂ। congress ਦੇਖੋ ਬੜੀ ਪੁਰਾਣੀ ਪਾਰਟੀ ਹੈ ਔਰ congress ਪਾਰਟੀ ਦਾ ਇਤਿਹਾਸ ਬਹੁਤ ਵੱਡਾ ਹੈ।
congress ਪਾਰਟੀ ਕੋਲ ਬਹੁਤ ਵੱਡੇ ਲੀਡਰ ਨੇ, ਕਿਉਂਕਿ ਸੈਕੂਲਰ ਸੋਚ ਹੋਣ ਕਰਕੇ ਜਿਹੜੇ ਬੰਦੇ ਨੇ ਹਰ ਤਰ੍ਹਾਂ, ਹਰ ਵਰਗ ਦੇ, ਹਰ ਧਰਮ ਦੇ ਲੋਕ ਜੁੜੇ ਨੇ। ਔਰ ਇਹੀ ਕਾਰਨ ਹੈ ਕਿ ਪੰਜਾਬ ਦੇ ਜਿਹੜੀਆਂ ਪੰਜਾਬ 'ਚ ਦੂਜੀਆਂ ਪਾਰਟੀਆਂ ਮੂਵ ਕਰ ਰਹੀਆਂ ਨੇ, ਖਾਸ ਕਰ ਆਮ ਆਦਮੀ ਪਾਰਟੀ ਹੋਵੇ ਜਾਂ bjp ਹੋਵੇ, ਉਹਨਾਂ ਕੋਲ ਲੀਡਰਸ਼ਿਪ ਦੀ ਬਹੁਤ ਘਾਟ ਹੈ।
ਪਰ ਭਾਜਪਾ ਸਾਰਿਆਂ ਨੂੰ ਖਾਣੇ ਚਾਰ ਖਾਨੇ ਚਿੱਤ ਕਰੀ ਜਾਂਦੀ ਹੈ। ਭਾਜਪਾ congress ਦੇ ਵੀ ਜਿਹੜੇ ਕਿ ਵੱਡੇ ਲੀਡਰ ਤੋੜ ਰਹੀ ਨੇ, ਆਮ ਆਦਮੀ ਪਾਰਟੀ ਦੇ ਵੀ ਵੱਡੇ ਲੀਡਰ ਤੋੜ ਰਹੀ ਹੈ।
ਨਹੀਂ, ਇੱਕ ਚੀਜ਼ ਜਿੱਥੇ ਉਹ ਖਾਨੇ ਚਿੱਤ ਕਰ ਰਹੀ, ਉਹਦੇ ਨਾਲ ਇੱਕ ਚੀਜ਼ ਇਹ ਵੀ ਬੜੀ ਸਾਫ਼ ਹੋ ਰਹੀ ਹੈ ਕਿ ਉਹਨਾਂ ਕੋਲ ਲੜਾਉਣ ਜੋਗੇ ਕੈਂਡੀਡੇਟ ਵੀ ਹੈ ਨਹੀਂ। ਜਿਸ ਪਾਰਟੀ ਦੀ ਵਿਚਾਰਧਾਰਾ ਨਾਲ ਲੋਕ ਹੀ ਨਾ ਜੁੜੇ ਹੋਣ, ਜਿਸ ਪਾਰਟੀ ਦੀ ਵਿਚਾਰਧਾਰਾ 'ਚ ਉਹ ਲੀਡਰ ਹੀ ਨਾ ਪੈਦਾ ਕਰ ਸਕੀ ਹੋਵੇ, ਤੇ ਉਹ ਪਾਰਟੀ ਇਲੈਕਸ਼ਨਾਂ ਕੀ ਲੜੂਗੀ? ਉਧਾਰੇ ਫੜ ਕੇ ਤੇ ਕਿੰਨੀਆਂ ਕੁ ਇਲੈਕਸ਼ਨਾਂ ਲੜੀਆਂ ਜਾ ਸਕਦੀਆਂ? ਉਹ ਤੇ ਮਤਲਬ ਕਰਜ਼ਾ ਹੀ ਹੈ ਨਾ, ਕੀ ਪਤਾ ਕਦੋਂ ਮੁੜ ਜਾਣਾ ਵਾਪਸ। ਉਹ ਤੇ ਜਿਹੜੇ ਲੀਡਰ ਗਏ, ਕੀ ਪਤਾ ਉਹਨਾਂ ਦੀ ਵਿਚਾਰਧਾਰਾ ਕਦੋਂ ਸਾਡੇ ਨਾਲ ਮਿਲ ਜਾਣੀ ਵਾਪਸ, ਜਾਂ ਗਲਤੀ ਮਹਿਸੂਸ ਕਰਨਗੇ ਜੀ ਅਸੀਂ ਗਲਤੀ ਮਹਿਸੂਸ ਕਰਦੇ ਹਾਂ। ਸੋ congress ਪਾਰਟੀ ਦਾ ਇੱਕ ਇਹ ਇਹ ਵੀ ਤੇ ਬੜੀ ਚੀਜ਼ ਪਲੱਸ ਪੁਆਇੰਟ ਵੇਖ ਸਕਦੇ ਜੀ ਨਾ, ਕਿ ਜਿਵੇਂ ਕੈਪਟਨ ਅਮਰਿੰਦਰ ਸਿੰਘ ਜੀ ਗਏ ਨੇ, ਜਾਖੜ ਸਾਹਿਬ ਗਏ ਨੇ, ਆ ਹੁਣ ਰਵਨੀਤ ਬਿੱਟੂ ਜੀ ਚਲੇ ਗਏ ਨੇ, ਹੋਰ ਵੀ ਕਈ ਮਤਲਬ ਜਿਹੜੇ ਲੀਡਰ ਹੈ ਉਹਨਾਂ 'ਚ ਗਏ ਨੇ, ਤੇ ਉਹ congress ਪਾਰਟੀ ਦੀ ਦੇਣ ਨੇ ਉਹਨਾਂ ਨੂੰ। ਮਤਲਬ ਪੰਜਾਹ ਪੰਜਾਹ ਸਾਲ, ਸੱਠ ਸੱਠ ਸਾਲ congress ਪਾਰਟੀ ਨੇ ਤਿਆਰ ਕੀਤਾ ਹੈ। ਤੇ ਅੱਜ ਉਹ ਚਲੋ ਕਿਸ ਕਾਰਨ ਗਏ, ਇਹਦਾ ਤੇ ਆਪਾਂ ਬਹੁਤੀ ਚਰਚਾ ਨਹੀਂ ਕਰਦੇ।
ਪਰ ਤੁਹਾਡੀ ਕਾਫੀ ਜ਼ਿਆਦਾ ਨੇੜਤਾ ਸੀਗੀ ਰਵਨੀਤ ਸਿੰਘ ਬਿੱਟੂ ਹੋਣਾਂ ਨਾਲ, ਕਦੀ ਗੱਲ ਹੋਈ?
ਪਰ ਮੇਰੀ ਸਾਰਿਆਂ ਨਾਲ ਨੇੜਤਾ ਹੈ, ਅੱਜ ਵੀ ਹੈ, ਨੇੜਤਾ ਦੀ ਕੋਈ ਕਮੀ ਨਹੀਂ ਗੀ।
ਹੂੰ ਹੂੰ ਹੂੰ
ਪਰ ਮਸਲਾ ਇਸ ਗੱਲ ਦਾ ਕਿ ਵਿਚਾਰਧਾਰਾ ਕਿਉਂ ਛੱਡਣੀ ਹੈ? ਅੱਜ ਅਸੀਂ ਇੱਕ ਮੈਂ ਆਪਣੀ ਰਾਜਨੀਤੀ, ਮੇਰੀ ਸੇਮ ਪਿੰਡ ਵਾਲੀ ਰਾਜਨੀਤੀ ਹੈ ਕਿ ਇੱਕ ਪਿੰਡ ਦੇ ਵਿੱਚ ਚਾਹੇ ਸਾਰੇ ਪਰਿਵਾਰ ਰਹਿੰਦੇ ਨੇ, ਅਸੀਂ ਰਲ ਕੇ ਰਹਿੰਦੇ ਹਾਂ, ਸਾਰਿਆਂ ਨਾਲ ਨੇੜਤਾ ਹੁੰਦੀ ਹੈ, ਅਕਾਲੀ, congress, bjp.
ਹੂੰ
ਜਦੋਂ ਇਲੈਕਸ਼ਨਾਂ ਆਉਂਦੀਆਂ ਅਸੀਂ ਆਪੋ ਆਪਣੇ ਬੂਥਾਂ 'ਤੇ ਬਹਿ ਜਾਂਦੇ ਹਾਂ। ਅਸੀਂ ਉਦੋਂ ਫਿਰ ਉਦੋਂ ਫਿਰ ਇਲੈਕਸ਼ਨ ਦੀ ਰਾਜਨੀਤੀ ਫਿਰ ਜਿਹੜੀ ਉਹ ਚੋਣਾਂ ਦੀ ਹੋਣੀ ਹੈ ਔਰ ਆਪਣੇ ਵਿਚਾਰਾਂ ਦੀ ਹੋਣੀ ਹੈ ਔਰ ਆਪਣੀ ਪਾਰਟੀ ਦੇ ਕੀਤੇ ਕੰਮਾਂ ਨੂੰ ਦੱਸ ਕੇ ਅੱਗੇ ਲੈ ਕੇ ਜਾਣਾ ਹੈ। ਸੋ congress ਪਾਰਟੀ ਕੋਲ ਵੱਡਾ ਇਤਿਹਾਸ ਹੈ, ਵੱਡੇ ਲੀਡਰ congress ਪਾਰਟੀ ਨੇ ਪੈਦਾ ਕੀਤੇ। ਉਹ ਅਲੱਗ ਗੱਲ ਹੈ ਕਿ ਸਾਰੀਆਂ ਪਾਰਟੀਆਂ ਨੂੰ ਇਸ ਵੇਲੇ ਜਿਹੜੀ ਲੀਡਰਸ਼ਿਪ ਹੈ ਉਹ congress ਕੋਲ ਲੈ ਕੇ ਜਾਣੀ ਪੈ ਰਹੀ ਹੈ।
ਤੇ ਬਹੁਤ ਸਾਰੇ ਇਲਜ਼ਾਮ ਵੀ ਲੱਗਦੇ ਨੇ ਭਾਜਪਾ ਦੇ ਵੀ ਜਿਹੜੇ ਕਿ ਜਦੋਂ ਆਮ ਆਦਮੀ ਪਾਰਟੀ ਦੇ ਇੱਕ ਸਾਂਸਦ ਮੌਜੂਦਾ ਤੇ ਇੱਕ ਐਮ ਐਲ ਏ ਸ਼ਾਮਲ ਹੁੰਦੇ ਨੇ, ਤੇ ਉਸ ਤੋਂ ਬਾਅਦ ਕਈ ਸਾਰੇ ਐਮ ਐਲ ਏ ਵੀ ਸਾਹਮਣੇ ਆਉਂਦੇ ਨੇ ਮੀਡੀਆ ਦੇ ਇੱਕ ਮੰਚ ਤੇ ਵੀ ਉਹਨਾਂ ਨੇ ਆਖਿਆ ਵੀ ਪ੍ਰਲੋਭਨ ਦਿੱਤਾ ਜਾ ਰਿਹਾ, ਪੱਚੀ ਪੱਚੀ ਕਰੋੜ ਤੋਂ ਲੈ ਕੇ ਪੰਤਾਲੀ ਪੰਤਾਲੀ ਕਰੋੜ ਤੱਕ ਦਾ ਮੁੱਲ ਲਾਇਆ ਜਾ ਰਿਹਾ।
ਦੇਖੋ, ਜਿਹੜਾ ਮੌਜੂਦਾ ਸਾਂਸਦ ਗਿਆ, ਪਹਿਲੀ ਗੱਲ ਤੇ ਇਹ ਤਾਂ ਉਹਦੀ ਆਪਣੀ ਸੋਚ ਹੈ ਨਾ ਕਿ ਉਹ ਦੇਖੋ ਪਹਿਲੋਂ congress ਛੱਡ ਕੇ ਆਪ 'ਚ, ਆਪ 'ਚ ਛੱਡ ਕੇ bjp 'ਚ, ਹੁਣ ਤੇ ਲੋਕ ਵੀ ਇਹਨਾਂ ਦੀ ਹਰਕਤਾਂ ਕਰਕੇ ਸਾਡੇ ਤੇ ਵੀ ਲੋਕ ਜਿਹੜੇ ਆਮ ਰਾਜਨੇਤਾ ਬੰਦੇ ਉਹ ਸਭਨਾਂ ਦੀ ਗੱਲ ਕਰਦੇ ਕਿ ਪੋਲੀਟੀਕਲ ਬੰਦੇ ਇਹੋ ਜਿਹੇ ਹੁੰਦੇ ਆ ਕਿ ਇਹਨਾਂ ਨੂੰ ਇਹਨਾਂ ਨੂੰ ਆਦਤਾਂ ਨੇ ਇਹੋ ਜਿਹੇ ਕੰਮ ਕਰਨ ਦੀਆਂ।
ਜੀ ਹੂੰ ਚੰਗੇ ਬੰਦੇ ਦਾ ਮਿਆਰ ਵੀ ਫਿਰ ਡਿੱਗਦਾ ਹੈ, ਹੂੰ
ਜਦ ਕਿ ਸਾਰਿਆਂ ਦਾ ਟਿਕਦਾ ਜੀ। ਇਹਨਾਂ ਦੇ ਇਹਨਾਂ ਦੇ ਕਰਕੇ ਇਹਨਾਂ ਦੇ ਇਹਨਾਂ ਦੇ ਹੀ ਇਹਨਾਂ ਦਾ ਨੁਕਸਾਨ ਨਹੀਂ ਹੋਇਆ, ਇਹਨਾਂ ਰਾਜਨੀਤਿਕ ਜਮਾਤ ਦਾ ਬੜਾ ਵੱਡਾ ਨੁਕਸਾਨ ਕੀਤਾ ਹੈ।
ਹੂੰ
ਜਿਹੜੇ ਤਿੰਨ ਤਿੰਨ ਪਾਰਟੀਆਂ ਮਿੰਟੋ ਮਿੰਟ ਬਦਲੀ ਜਾ ਰਹੇ, ਦਿਨ ਨਹੀਂ ਵੇਖਦੇ, ਰਾਤ ਨਹੀਂ ਵੇਖਦੇ।
ਜੀ
ਹੁਣ ਜਿਹੜਾ ਅੰਗੁਰਾਲ ਹੈ, ਸ਼ੀਤਲ ਅੰਗੁਰਾਲ ਹੈ, ਉਹਦੀ ਹੁਣ ਫੋਟੋਆਂ ਆ ਰਹੀਆਂ ਨੇ ਸਾਹਮਣੇ, ਕੋਈ ਬੜਾ ਵੱਡਾ ਟਰੱਕ ਰੈਕਟ ਚਲਾਉਂਦਾ ਬੰਦਾ ਜਿਹਦੇ ਨਾਲ ਉਹਦਾ ਸਿਸਟਮ ਸੀ ਸਾਂਝਾ।
ਹੂੰ
ਉਹ ਹੁਣ ਕੀ ਪਤਾ ਉਹਦੇ ਕੀ ਕਾਰਨ ਹੋਇਆ। ਉਹੀ ਕਰ ਕਹਿ ਰਿਹਾ ਸੀ ਪਹਿਲੋਂ, ਉਹਨੇ ਸ਼ਿਕਾਇਤ ਕੀਤੀ ਸੀ ਕਿ ਮੈਨੂੰ ਪੱਚੀ ਕਰੋੜ ਰੁਪਈਆ ਮਿਲ ਰਿਹਾ ਜੀ ਮੈਨੂੰ ਆਪਰੇਸ਼ਨ ਲੋਟਸ ਦੇ ਵਿੱਚ, ਇਹਨੇ ਸ਼ਿਕਾਇਤ ਕੀਤੀ ਸੀ।
ਹੂੰ
ਹੁਣ ਉਹ ਕਹਿ ਰਿਹਾ ਨਹੀਂ ਉਹ ਗਲਤ ਸੀ। ਹੁਣ ਇਹ ਉਦੋਂ ਗਲਤ ਸੀ ਕਿ ਅੱਜ ਗਲਤ ਹੈ। ਹੁਣ ਲੋਕ ਵੀ ਇਹ 'ਤੇ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਲੋਕ ਤੇ ਜ਼ਬਾਨ ਵਾਲੇ ਬੰਦੇ 'ਤੇ ਵਿਸ਼ਵਾਸ ਕਰਦੇ ਆ ਨਾ।
ਹੂੰ ਜੀ
ਜ਼ਬਾਨ ਦੀ ਹੁੰਦੀ ਹੈ ਕਿ ਬੰਦਾ ਯਾਰ ਆਪਣੀ ਕਹੀ ਗੱਲ ਤੇ ਕਿੰਨਾ ਖਰਾ ਉਤਰਦਾ ਹੈ।
ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਕਿਤੇ ਨਾ ਕਿਤੇ ਕੁਐਸਚਨ ਮਾਰਕ ਰਾਜਨੀਤਿਕ ਬੰਦਿਆਂ ਤੇ ਵੀ ਲੱਗ ਰਿਹਾ, ਪਰ ਸਮਾਂ ਜਿਹੜਾ ਹੁੰਦਾ ਸਾਰੀਆਂ ਚੀਜ਼ਾਂ ਸਪਸ਼ਟ ਕਰੂਗਾ।
ਹੂੰ
ਔਰ ਇਸ ਵੇਲੇ ਪਬਲਿਕ ਬਹੁਤ ਅਵੇਅਰ ਹੈ ਇਹਨਾਂ ਚੀਜ਼ਾਂ ਨੂੰ, ਔਰ ਮੇਰਾ ਖਿਆਲ ਹੈ ਕਿ ਪਬਲਿਕ ਬਹੁਤ ਗੁੱਸੇ 'ਚ ਵੀ ਹੈ ਇਹਨਾਂ ਚੀਜ਼ਾਂ ਕਰਕੇ।
ਹੂੰ
ਉਹ ਕਹਿੰਦੇ ਯਾਰ ਬਣਾਇਆ ਸੀ ਤੈਨੂੰ ਆਪਣੀ ਪਾਰਟੀ ਤੋਂ, ਤੂੰ ਉੱਧਰ ਕਿਤੇ ਚਲੇ ਗਿਆ, ਤੈਨੂੰ ਟਿਕਟ ਵੀ ਮਿਲ ਗਈ, ਫਿਰ ਵੀ ਤੂੰ ਛੱਡ ਕੇ ਚਲੇ ਗਿਆ।
ਅਫਵਾਹਾਂ ਬਹੁਤ ਜ਼ਿਆਦਾ ਫੈਲ ਰਹੀਆਂ ਨੇ, ਤੁਹਾਡੇ ਬਾਰੇ ਵੀ ਅਫਵਾਹਾਂ ਫੈਲੀਆਂ ਸੀਗੀਆਂ ਵੀ ਤੁਸੀਂ ਵੀ ਪਾਰਟੀ ਛੱਡ ਰਹੇ ਹੋ, ਤੇ ਤੁਸੀਂ ਬਾਅਦ 'ਚ ਇਸ ਅਫਵਾਹ ਦਾ ਖੰਡਨ ਵੀ ਕੀਤਾ, ਤੇ ਕਿਉਂ ਕਹਿਣਾ ਚਾਹੁੰਦੇ ਹੋ ਵੀ ਕਿਉਂ ਅਫਵਾਹਾਂ ਕਿਉਂ ਫੈਲਦੀਆਂ ਸੀ?
ਦੇਖੋ, ਮੈਂ ਖੰਡਨ ਨਹੀਂ ਸੀ ਕਰਨਾ ਚਾਹੁੰਦਾ, ਕਿਉਂਕਿ ਦੇਖੋ ਇਹ ਚੀਜ਼ ਦਿਖਣੀ ਚਾਹੀਦੀ ਹੈ ਬੰਦੇ ਨੂੰ। ਖੰਡਨ ਕੀਤਾ ਤੇ ਕੀ ਕੀਤਾ, ਪਰ ਉਦੋਂ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਚਾਰ ਚੁਫੇਰਿਓਂ, ਮਤਲਬ ਇੱਧਰ ਗੱਲਾਂ ਉੱਧਰ ਗੱਲਾਂ, ਫਿਰ ਮਜਬੂਰਨ ਮੈਨੂੰ ਬਾਹਰ ਆ ਕੇ ਕਹਿਣਾ ਪਿਆ ਭਾਈ ਕਿਸੇ 'ਤੇ ਯਕੀਨ ਨਾ ਕਰੋ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜਿਹੜੀ ਆਪਣੀ ਪਾਰਟੀ ਐ ਇਸ ਜਿਸ ਪੋਜੀਸ਼ਨ 'ਤੇ ਜਾ ਰਹੀ ਹੈ ਉਹਦੇ ਨਾਲ ਧਿਰ ਬਣ ਕੇ ਤਗੜੇ ਹੋ ਕੇ ਇੱਕ ਥੰਮ ਦੀ ਤਰ੍ਹਾਂ ਖੜਾਂਗੇ, ਕੋਈ ਚਿੰਤਾ ਕਰਨ ਦੀ ਲੋੜ ਨਹੀਂ ਗੀ, ਸਾਰੇ ਤਗੜੇ ਹੋ ਕੇ ਆਪੋ ਆਪਣੀ ਜਗ੍ਹਾ 'ਤੇ congress ਪਾਰਟੀ ਦਾ ਕੰਮ ਕਰੋ।
ਹੂੰ
ਸੋ ਸਾਨੂੰ ਆ ਕੇ ਕਹਿਣਾ ਪਿਆ ਕਾਰਨ ਕਿਉਂਕਿ ਇਹ ਕੁਛ ਲੋਕ ਨੇ, ਕੁਛ ਘਟੀਆ ਪੱਤਰਕਾਰਤਾ ਕਹਿ ਸਕਦਾ ਜਿਹੜੇ ਲੋਕ ਕਰਦੇ ਨੇ, ਪਤਾ ਨਹੀਂ ਕਰਨੀ ਨਹੀਂ ਚਾਹੀਦੀ।
ਅਮਰਿੰਦਰ ਸਿੰਘ ਹੂੰ ਹੂੰ
ਦੇਖੋ ਪੱਤਰਕਾਰ ਦਾ ਬੜਾ ਵੱਡਾ ਇੱਕ ਰੁਤਬਾ, ਇੱਕ ਪਵਿੱਤਰ ਕੰਮ ਕਰਦੇ ਕਿ ਜਿਹੜੇ ਮੁੱਦੇ ਵੀ ਉਠਾਉਣੇ, ਹੱਲ ਵੀ ਕਰਾਉਣੇ, ਲੋਕਾਂ ਦੀ ਗੱਲ ਵੀ ਰੱਖਣੀ, ਔਰ ਉਹਨੇ ਇਹੋ ਜਿਹੇ ਕੰਮ ਕਰਨੇ ਬਗੈਰ ਕਿਸੇ ਦੀ ਤੁਸੀਂ ਮਤਲਬ ਲਈ ਨਹੀਂ ਅਗਲੇ ਬੰਨਿਓ ਵਰਜਨ ਹੀ ਨਹੀਂ ਲਿਆ ਤੇ ਆ ਚੱਕ ਕੇ ਖਬਰਾਂ ਲਾਤੀਆਂ ਜੀ ਉਹ ਇੱਥੇ delhi ਚਲੇ ਗਿਆ ਜੀ, ਉਹ ਇੱਧਰ ਚਲੇ ਗਿਆ ਜੀ, ਉੱਧਰ ਚਲੇ ਗਿਆ।
ਜੀ ਹੂੰ ਹੂੰ ਹੂੰ
ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਸਾਨੂੰ ਬੜਾ ਵੱਡਾ ਇਹਨਾਂ ਨੇ ਨੁਕਸਾਨ ਕੀਤਾ ਹੈ।
ਕਿਆ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜਿਹੜੀ ਪ੍ਰਧਾਨਗੀ ਹੈ, ਉਹ ਵੀ ਕਟਘਰੇ 'ਚ ਖੜਾ ਕਰਦੇ ਨਜ਼ਰ ਆ ਰਹੇ ਨੇ ਲੀਡਰ, ਕਿਉਂਕਿ ਲੀਡਰ ਜਿਹੜੇ ਨੇ ਉਹ ਐਕਸੈਪਟ ਨਹੀਂ ਕਰ ਪਾ ਰਹੇ ਉਹਨਾਂ ਪ੍ਰਧਾਨਗੀ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ ਮੈਂ ਕਹਿ ਰਾਜਾ ਵੜਿੰਗ ਬਹੁਤ ਵਧੀਆ ਤਰੀਕੇ ਦੇ ਨਾਲ ਗਰਾਊਂਡ ਲੈਵਲ 'ਤੇ ਕੰਮ ਕਰਨ ਵਾਲਾ ਬੰਦਾ ਆ ਔਰ ਜ਼ਮੀਨ ਤੋਂ ਨਿਕਲਿਆ ਹੋਇਆ ਬੰਦਾ ਹੈ। ਹੁਣ ਜੇ ਕੋਈ ਬੰਦਾ ਜਾਂ ਤੇ ਤਾਂ ਜਾਵੇ ਨਾ ਕਿ ਕੋਈ ਕਿਸੇ ਨਾਲ ਕੋਈ ਗਲਤ ਹੋਇਆ, ਜੇ ਤੇ ਅਜੇ ਤਾਂ ਕੋਈ ਗੱਲ ਹੀ ਨਹੀਂ ਹੋਈ, ਟਿਕਟਾਂ ਅਜੇ ਮਿਲਣੀਆਂ ਨੇ, ਟਿਕਟਾਂ ਅਜੇ ਅਨਾਉਂਸ ਹੋਣੀਆਂ ਨੇ, ਕਿਸੇ ਨੂੰ ਟਿਕਟ ਨਹੀਂ ਦਿੱਤੀ। ਬਾਕੀ ਵੱਡੀ ਗੱਲ ਹੈ ਕਿ ਜਦੋਂ ਆਪਾਂ ਲੰਬਾ ਸਮਾਂ ਇੱਕ ਪਾਰਟੀ ਨਾਲ ਰਹੇ ਹੋਈਏ, ਫਿਰ ਇਹ ਛੋਟੀਆਂ ਮੋਟੀਆਂ ਚੀਜ਼ਾਂ ਨੇ ਕਿ ਟਿਕਟ ਮਿਲਣੀ ਨਾ ਮਿਲਣੀ, ਇਹ ਚੀਜ਼ਾਂ ਚੱਲਦੀਆਂ ਰਹਿਣੀਆਂ ਨੇ, ਪਰ ਵਿਚਾਰਧਾਰਾ ਨਹੀਂ ਛੱਡਣੀ ਚਾਹੀਦੀ, ਵਿਚਾਰਧਾਰਾ ਨਾਲ ਮਿਲ ਕੇ ਰਹਿਣਾ ਚਾਹੀਦਾ।
ਕੀ ਏਜੰਡਾ ਲੈ ਕੇ ਲੋਕਾਂ ਤੱਕ ਪਹੁੰਚ ਕਰੋਗੇ ਤੁਸੀਂ?
ਮੈਂ ਆਪਣੇ ਕੀਤੇ ਹੋਏ ਕੰਮ ਲੋਕਾਂ ਨੂੰ ਦੱਸੂੰਗਾ ਔਰ ਲੋਕਾਂ ਨੂੰ ਦੱਸਾਂਗਾ ਕਿ ਅਗਲਾ ਆਉਣ ਵਾਲਾ ਸਮਾਂ ਅਸੀਂ ਜਿਹੜਾ ਅੰਮ੍ਰਿਤਸਰ ਵਾਸਤੇ ਕੀ ਕਰਨਾ, ਬਿਹਤਰ ਕਰਨਾ ਹੈ, ਔਰ ਜਿਹੜੀ ਆਪਣੀ ਇਸ ਨਗਰੀ ਦੀ ਜਿਹੜੀ ਪਵਿੱਤਰਤਾ ਵਾਸਤੇ, ਜਿਹੜੀ ਇਸ ਨਗਰੀ ਦੇ ਸੰਦੇਸ਼ ਨੂੰ ਲਾਗੂ ਰੱਖਣ ਵਾਸਤੇ ਕਈ ਚੀਜ਼ਾਂ ਅਜਿਹੀਆਂ ਦੇ ਨਾਲ ਵੀ ਮੈਂ ਮਤਲਬ ਸਿੱਧਾ ਤੌਰ 'ਤੇ ਉਹਨਾਂ ਦੇ ਨਾਲ ਮੱਥਾ ਲਾਉਣ ਵਾਲਾ ਹਿਸਾਬ ਹੁੰਦਾ ਕਿ ਜਿਹੜੀਆਂ ਕਈ ਕਈ ਆਮ ਬੰਦਾ ਨਹੀਂ ਕਰ ਸਕਦਾ।
ਹੂੰ ਹੂੰ
ਸੋ ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਰੱਖਾਂਗੇ ਔਰ ਆਸ ਕਰਾਂਗੇ ਕਿ ਲੋਕ ਉਸ ਪੱਖ ਨੂੰ ਵੇਖਦੇ ਹੋਏ ਸਹੀ ਫੈਸਲਾ ਲੈਣਗੇ ਆਉਣ ਵਾਲੇ ਸਮੇਂ ਲਈ।
ਉਹ ਕੀ ਕਾਰਨ ਰਹੇ ਨੇ ਜਦੋਂ ਔਜਲਾ ਬਾਈ ਇਲੈਕਸ਼ਨ ਲੜਦੇ ਨੇ ਤਾਂ ਜਿੱਤ ਹੁੰਦੀ ਹੈ ਇੱਕ ਲੱਖ ਨੜਿਨਵੇਂ ਹਜ਼ਾਰ ਦੇ ਕਰੀਬ ਵੋਟਾਂ ਦੀ, ਤੇ ਜਦੋਂ ਉਸ ਤੋਂ ਬਾਅਦ ਤੁਸੀਂ ਆਮ ਇਲੈਕਸ਼ਨ ਲੜਦੇ ਹੋ ਦੋ ਹਜ਼ਾਰ ਉੱਨੀ ਵਿੱਚ, ਤਾਂ ਉਦੋਂ ਜਿਹੜੀ ਤੁਹਾਡੀ ਜਿਹੜੀ ਜਿੱਤ ਦਾ ਫਰਕ ਆ ਜਾਂਦਾ ਇੱਕ ਲੱਖ ਦੀ ਵੋਟਾਂ ਤੇ, ਕੀ ਕਾਰਨ ਕੀ ਰਿਹਾ, ਥੱਲੇ ਕਿਉਂ ਆ ਗਏ?
ਮੈਂ ਦੱਸਦਾ ਨਾ, ਉਦੋਂ ਪੋਲਿੰਗ ਬਹੁਤ ਘੱਟ ਹੋਈ ਸੀ।
ਹੂੰ
ਜਦੋਂ ਪਹਿਲੋਂ ਪੋਲਿੰਗ ਹੋਈ ਉਦੋਂ ਸੀ ਸੱਤਰ ਪਰਸੈਂਟ, ਆਪਣਾ ਵੋਟ ਸ਼ੇਅਰ ਸੀ ਪੰਜਾਹ ਪੁਆਇੰਟ ਦੋ ਤਿੰਨ ਪਰਸੈਂਟ, ਪੰਜਾਹ ਪੁਆਇੰਟ ਦੋ ਤਿੰਨ ਪਰਸੈਂਟ।
ਜੀ, ਹੂੰ
ਬਾਅਦ ਚ ਵੋਟ ਪੋਲ ਹੋਈ ਹੈ ਸਾਢੇ ਅੱਠ ਲੱਖ, ਫਿਫਟੀ ਥ੍ਰੀ ਫਿਫਟੀ ਫੋਰ ਪਰਸੈਂਟ।
ਜੀ। ਹੂੰ
ਆਪਣਾ ਵੋਟ ਸ਼ੇਅਰ ਸੀ ਇਕਵੰਜਾ ਪੁਆਇੰਟ ਤਿੰਨ ਪਰਸੈਂਟ।
ਹੂੰ
ਔਜਲਾ ਇੱਕ ਪਰਸੈਂਟ ਵੋਟ ਵੱਧ ਲੈ ਵੱਧ ਲੈ ਕੇ ਗਿਆ ਆਪਣੇ ਜਿੰਨੀ ਪੋਲ ਹੋਈ ਹੈ।
ਹੂੰ
ਜੇ ਵੋਟ ਹੀ ਘੱਟ ਪੋਲ ਹੋਈ ਆ, ਉਹਦੇ 'ਚ ਤਾਂ ਆਪਣਾ ਕੋਈ ਦੋਸ਼ ਨਹੀਂ ਨਾ ਹੈਗਾ।
ਹੂੰ
ਇਹਦੇ 'ਚ ਆਮ ਆਦਮੀ ਪਾਰਟੀ ਵੀ ਮਤਲਬ ਘੱਟ ਘੱਟ ਵੋਟ ਪੋਲ ਹੋਈ ਉਹਨੂੰ, ਔਰ ਉਹ ਬਿਲਕੁਲ ਹੀ ਜ਼ੀਰੋ ਤੇ ਚਲੇ ਗਏ।
ਹੂੰ
ਸੋ ਜਦੋਂ ਪਰਸੈਂਟੇਜ ਜਿਹੜੀ ਪੋਲ ਹੁੰਦੀ ਹੈ ਉਹ ਆਪਣੀ ਐਜ਼ it is ਹੀ ਹੈ, ਜਿਹੜੀ ਬਾਕੀ ਪਰਸੈਂਟੇਜ ਹੈ ਦੋਵਾਂ ਪਾਰਟੀਆਂ 'ਚ ਵੱਧ ਘੱਟ ਹੋਈ ਹੈ, ਆਪਣੇ 'ਚ ਉਹਦਾ ਕੋਈ ਬਹੁਤ ਫਰਕ ਨਹੀਂ ਪਿਆ।
ਹੁਣ ਤੁਸੀਂ ਸੱਤ ਸਾਲ ਲਗਾਤਾਰ ਦੋ ਵਾਰ ਜਿਹੜੇ ਕਿ ਸਾਂਸਦ ਰਹੇ ਹੋ, ਇੱਕ ਵਾਰੀ ਬਾਈ ਇਲੈਕਸ਼ਨ ਤੇ ਇੱਕ ਵਾਰੀ ਆਮ ਇਲੈਕਸ਼ਨ ਵਿੱਚ, ਤਾਂ ਅੱਗੋਂ ਜੇ ਹੋਰ ਲੋਕ ਤੁਹਾਨੂੰ ਫਿਰ ਪੰਜ ਸਾਲ ਵਾਸਤੇ ਲੋਕ ਸਭਾ 'ਚ ਭੇਜਦੇ ਨੇ, ਕਿਹੜੇ ਕੰਮ ਨੇ ਜਿਹੜੇ ਕਿ ਹਜੇ ਰਹਿ ਗਏ ਨੇ ਕਰਨ ਵਾਲੇ?
ਗੁਰੂ ਨਗਰੀ ਦੇ ਵੇਖੋ ਪਵਿੱਤਰ ਸ਼ਹਿਰ ਵਾਸਤੇ ਮੇਰਾ ਮੰਨਣਾ ਹੈ ਕਿ ਜਿਹੜੇ ਤੇ ਪਹਿਲੋਂ ਜਿਹੜੇ ਕੰਮ ਚੱਲ ਰਹੇ ਨੇ, ਜਿਨ੍ਹਾਂ ਤੇ ਅਸੀਂ ਵਰਕਆਊਟ ਕੀਤਾ ਆ, ਉਹਨਾਂ ਨੂੰ ਕੰਪਲੀਟ ਹੁੰਦਿਆਂ ਦੋ ਤਿੰਨ ਸਾਲ ਲੱਗਣੇ ਨੇ, ਉਹਨਾਂ ਨੂੰ ਕੰਪਲੀਟ ਕਰਾਉਣਾ ਹੈ।
ਜੀ।
ਫਿਰ ਜਿਹੜਾ ਅਟਾਰੀ ਰਾਹੀਂ ਵਾਹਗੇ ਰਾਹੀਂ ਵਪਾਰ ਖੁੱਲ੍ਹਣਾ ਚਾਹੀਦਾ, ਉਹਦੀ ਅਸੀਂ ਬਾਰ-ਬਾਰ ਮੰਗ ਕਰਦੇ, ਉਹ ਲੱਗਣਾ ਚਾਹੀਦਾ। ਟਰੱਕ ਸਕੈਨਰ ਵਾਹਗੇ 'ਤੇ ਲੱਗਣਾ ਚਾਹੀਦਾ ਹੈ। ਜਿਹੜਾ ਪਵਿੱਤਰ ਪਾਣੀ ਨੇ, ਤੁੰਗ ਢਾਬ ਡਰੇਨ ਹੈ, ਭਗਤਾਂ ਵਾਲੇ ਨਾਲਾ ਹੈ, ਇਹਨਾਂ ਦੋਵਾਂ ਦੇ ਉੱਤੇ ਕੰਮ ਕਰਨਾ ਪੈਣਾ ਹੈ। ਇਹਨਾਂ ਦੋਵਾਂ ਦੇ ਉੱਤੇ ਬਹੁਤ ਵੱਡਾ ਪੋਲੂਸ਼ਨ ਦਾ ਕਾਰਨ ਹੈ ਇੱਕ, ਇਹਨਾਂ ਨੂੰ ਦੂਰ ਕਰਨਾ ਪੈਣਾ। ਐਮ ਐਸ ਐਮ ਈ ਦਾ ਬਹੁਤ ਵੱਡਾ ਇਸ਼ੂ ਹੈ ਇਸ ਵੇਲੇ, ਵਪਾਰੀਆਂ ਨੂੰ ਬਹੁਤ ਪਰੇਸ਼ਾਨੀ ਦਾ ਕਾਰਨ ਬਣਿਆ ਪਿਆ। ਬਹੁਤ ਸਾਡੀਆਂ ਇੰਡਸਟਰੀ ਜਿਹੜੀ ਹੈ ਸਕਰਿਊ ਦੀ, ਛੋਟੀਆਂ ਇੰਡਸਟਰੀਆਂ ਜਿਹੜੀਆਂ ਨੇ ਬੰਦ ਹੋ ਗਈਆਂ ਨੇ, ਕਿਉਂਕਿ ਇਹਨਾਂ ਨੇ ਵਪਾਰੀਆਂ ਨੂੰ ਇੱਕ ਚੋਰ ਦੀ ਤਰ੍ਹਾਂ, ਇੱਕ ਡਾਕੂ ਦੀ ਤਰ੍ਹਾਂ ਵੇਖਣਾ ਸ਼ੁਰੂ ਕਰਤਾ ਕੇਂਦਰ ਸਰਕਾਰ ਨੇ, ਜੋ ਕਿ ਬਹੁਤ ਹੀ ਨਿੰਦਣਯੋਗ ਕੰਮ ਹੈ। ਹੁਣ ਜਿਹੜਾ ਬੰਦਾ ਪੰਤਾਲੀ ਦਿਨ ਪੈਸੇ ਨਹੀਂ ਕਿਸੇ ਨੂੰ ਬਿੱਲ ਪੈਸੇ ਚੀਜ਼ ਲੈ ਕੇ ਪੈਸੇ ਨਹੀਂ ਦਊਗਾ, ਉਹ 'ਤੇ ਸਰਕਾਰ ਕਹਿੰਦੀ ਮੈਂ ਤੀਹ ਪਰਸੈਂਟ ਤੇਰੇ ਤੋਂ ਟੈਕਸ ਲਊਂਗੀ। ਭਾਈ ਦੇਣਾ ਕਿਸੇ ਨੇ, ਲੈਣਾ ਕਿਸੇ ਨੇ, ਤੁਸੀਂ ਕੌਣ? ਤੁਸੀਂ ਤਾਂ ਇਨਕਮ ਟੈਕਸ ਦੀ ਗੱਲ ਕਰੋ, ਜੀ ਐਸ ਟੀ ਦੀ ਗੱਲ ਕਰੋ, ਤੁਹਾਨੂੰ ਸਹੀ ਮਿਲ ਰਹੇ ਨੇ, ਉਹ 'ਚ ਕੋਈ ਗੱਲ ਹੈਗੀ ਤਾਂ ਤੁਸੀਂ ਗੱਲ ਰੱਖੋ। ਪਰ ਨਹੀਂ, ਸਰਕਾਰ ਇਸ ਵੇਲੇ ਛੋਟੇ ਵਪਾਰੀ ਨੂੰ ਖਤਮ ਕਰਕੇ ਵੱਡੇ ਘਰਾਣਿਆਂ ਦਾ ਵਪਾਰ ਸੈੱਟ ਕਰਨਾ ਚਾਹੁੰਦੀ ਹੈ। ਉਹ ਇੱਕ ਇਹਨਾਂ ਦਾ ਫੋਕਸ ਹੈ। ਉਹਦੀ ਲੜਾਈ ਜਿਹੜੀ ਐਤਕੀ ਪਾਰਲੀਮੈਂਟ ਸ਼ੁਰੂ ਹੁੰਦੇ, ਜੇ ਪਰਮਾਤਮਾ ਨੇ ਮਿਹਰ ਕੀਤੀ, ਲੋਕਾਂ ਮੇਰੇ ਤੇ ਵਿਸ਼ਵਾਸ ਕੀਤਾ, ਉਹਦੀ ਲੜਾਈ ਜਿਹੜੀ ਆਪਾਂ ਲੜਾਂਗੇ।
ਤੁਹਾਡੀ ਕੀ ਤਿਆਰੀ ਹੈ? ਕਿਉਂਕਿ ਦੋ ਮਹੀਨੇ ਦਾ ਸਮਾਂ ਰਹਿ ਗਿਆ ਤੇ ਕਿਸੇ ਵੀ ਸਮੇਂ ਟਿਕਟਾਂ ਵੀ ਅਨਾਉਂਸ ਹੋ ਸਕਦੀਆਂ, ਤੁਹਾਡੀ ਕੀ ਤਿਆਰੀ ਹੈਗੀ?
ਮੇਰਾ ਖਿਆਲ ਸਾਡੀ ਤਿਆਰੀ ਦੋ ਹਜ਼ਾਰ ਉੱਨੀ ਤੋਂ ਹੀ ਹੈ।
ਜੀ।
ਜਦੋਂ ਬੰਦਾ ਲੋਕਾਂ 'ਚ ਰਹਿੰਦਾ ਹੈ, ਲੋਕ ਮੁੱਦੇ ਉਠਾਉਂਦਾ ਹੈ, ਚਾਹੇ ਪਾਰਲੀਮੈਂਟ 'ਚ ਹੋਵੇ ਚਾਹੇ ਪਾਰਲੀਮੈਂਟ ਤੋਂ ਬਾਹਰ ਹੋਣ, ਲੋਕਾਂ ਵਾਸਤੇ ਧਰਨੇ ਦਿੰਦਾ ਹੈ, ਲੋਕਾਂ ਵਾਸਤੇ ਯੂਕਰੇਨ 'ਚ ਚਾਹੇ ਬੱਚੇ ਫਸੇ ਹੋਣ, ਜਾਨ ਦੀ ਪਰਵਾਹ ਕੀਤੇ ਬਗੈਰ ਨਿਊਕਲੀਅਰ ਜੰਗ ਜੰਗ ਲੱਗ ਰਹੀ ਸੀ ਉਦੋਂ, ਤੁਹਾਨੂੰ ਪਤਾ ਪੂਰੀ ਜੰਗ ਦਾ ਮਾਹੌਲ ਸੀ ਜਦੋਂ ਬੱਚੇ ਕੱਢ ਕੇ ਉੱਥੋਂ ਲਿਆਏ ਆ।
ਹੂੰ ਜੀ।
ਫਿਰ ਬਾਲੀ ਬੱਚੇ ਫਸੇ ਉਹਨਾਂ ਕੋਲ ਗਏ ਆ, ਅਨੇਕਾਂ ਬੱਚੇ ਜਿਹੜੇ ਬਾਹਰੋਂ ਮੰਗਾਏ ਨੇ, ਔਰ ਕਈ ਹੋਰ ਅਨੇਕਾਂ ਕੰਮ ਕੀਤੇ ਨੇ ਜਿਹਨਾਂ ਦੀ ਬੜੀ ਲੰਮੀ ਲਿਸਟ ਹੈ।
ਹੂੰ
ਸੋ ਇਹ ਜਦੋਂ ਕੰਮ ਕੀਤੇ, ਹੁਣ ਮੇਰਾ ਖਿਆਲ ਹੈ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੁੰਦੀ। ਉਸ ਤੋਂ ਬਾਅਦ ਵੀ ਫਿਰ ਫੈਸਲਾ ਜਿਹੜਾ ਪਬਲਿਕ ਤੇ ਛੱਡਣਾ ਚਾਹੀਦਾ, ਪਬਲਿਕ ਕੀ ਚਾਹੁੰਦੀ ਹੈ, ਪਬਲਿਕ ਦਾ ਕੀ ਮਨ ਹੈ ਸਾਡੇ ਪ੍ਰਤੀ। ਸੋ ਮੈਂ ਸਮਝੂੰਗਾ ਕਿ ਬਹੁਤ ਪਿੱਛੇ ਸਾਂ ਅਸੀਂ ਅੰਮ੍ਰਿਤਸਰ ਨੂੰ, ਪਿੱਛੇ ਸਾਂ ਜਦੋਂ ਮੈਂ ਸ਼ੁਰੂ ਕੀਤਾ, ਅੱਜ ਬਹੁਤ ਅਸੀਂ ਪਰਮਾਤਮਾ ਦੀ ਮਿਹਰ ਨਾਲ ਸੜਕੀ ਆਵਾਜਾਈ ਰਾਹੀਂ, ਹਵਾਈ ਆਵਾਜਾਈ ਰਾਹੀਂ, ਰੇਲ ਆਵਾਜਾਈ ਰਾਹੀਂ ਬਹੁਤ ਵੱਡਾ ਵਿਸਤਾਰ ਕੀਤਾ ਹੈ, ਜਿਹੜਾ ਕਿ ਅੱਜ ਦਿਖਦਾ ਹੈ ਧਰਤੀ ਦੇ ਉੱਤੇ। ਸੋ ਹੁਣ ਉਹਨੂੰ ਹੋਰ ਅਸੀਂ ਅੱਛੇ ਕੰਮ ਜਿਹੜੇ ਆ ਉਹ ਸ਼ਹਿਰ 'ਚ ਕਰ ਸਕਦੇ ਹਾਂ। ਸ਼ਹਿਰ ਦਾ ਜਿਹੜਾ ਪੁਰਾਣਾ ਸ਼ਹਿਰ, ਉਹਦਾ ਪੁਨਰਗਠਨ ਕਰਨਾ ਪੈਣਾ ਸਾਨੂੰ, ਸੀਵਰੇਜ ਪ੍ਰਣਾਲੀ ਉਹਦੀ ਠੀਕ ਕਰਨੀ ਪੈਣੀ, ਵਾਟਰ ਸਪਲਾਈ ਉਹਦੀ ਠੀਕ ਕਰਨੀ ਪੈਣੀ ਆ, ਉਹਦੇ ਹੈਰੀਟੇਜ ਬਿਲਡਿੰਗਾਂ ਸਾਨੂੰ ਬਚਾਉਣੀਆਂ ਪੈਣੀਆਂ ਨੇ।
ਹੂੰ
ਸੋ ਅਜਿਹੇ ਕੰਮ ਜਿਹੜੇ ਸਾਡੇ ਪਾਈਪਲਾਈਨ 'ਚ ਨੇ, ਉਹ ਅਸੀਂ ਕੁਛ ਚੱਲ ਰਹੇ ਨੇ, ਕੁਛ ਨਹੀਂ ਵੀ ਹੋਏ, ਉਹਨਾਂ ਸਾਰਿਆਂ ਦੇ ਉੱਤੇ ਕੰਮ ਕਰਨਾ ਪੈਣਾ ਸਾਨੂੰ। ਮੈਡੀਕਲ ਟੂਰਿਜ਼ਮ ਮੇਰਾ ਮਨ ਹੈ ਕਿ ਇੱਥੇ ਅੰਮ੍ਰਿਤਸਰ ਹੋਣਾ ਚਾਹੀਦਾ, ਵੱਡਾ ਹਸਪੀਟਲ ਹੋਵੇ। ਗੁਰੂ ਨਾਨਕ ਹਸਪੀਟਲ ਕਾਫੀ ਹੱਦ ਤੱਕ ਚੱਲ ਗਿਆ, ਤੁਸੀਂ ਜਾ ਕੇ ਵੇਖ ਸਕਦੇ ਜੇ, ਹੋਰ ਵੀ ਉਹਨੂੰ ਅੱਛੀ ਤਰ੍ਹਾਂ ਚਲਾਉਣਾ ਆ। ਔਰ ਮੈਡੀਕਲ ਟੂਰਿਜ਼ਮ ਵੀ ਹੋਣਾ ਚਾਹੀਦਾ, ਜਿੱਥੇ ਧਾਰਮਿਕ ਯਾਤਰਾ ਯਾਤਰੀ ਯਾਤਰੂ ਆਉਂਦੇ ਨੇ, ਉਹਦੇ ਨਾਲ ਮੈਡੀਕਲ ਟੂਰਿਜ਼ਮ ਵੀ ਸਾਡੇ ਜੇ ਆ ਜਾਏ ਤਾਂ ਸਾਨੂੰ ਪਾਕਿਸਤਾਨ ਦੀ ਬਹੁਤ ਵੱਡੀ ਪਾਕਿਸਤਾਨ ਨੂੰ ਲੋੜ ਹੈ, ਪਾਕਿਸਤਾਨ ਬਹੁਤ ਪਿੱਛੇ ਹੈ ਇਸ ਸਿਸਟਮ ਤੋਂ, ਸੋ ਉਹ ਵੀ ਅਸੀਂ ਲੈ ਕੇ ਆਉਣਾ।
ਦੋ ਹਜ਼ਾਰ ਉੱਨੀ ਵਿੱਚ ਤੇ ਹੁਣ ਜਿਹੜੀ ਦੋ ਹਜ਼ਾਰ ਚੌਵੀ ਵਿੱਚ ਕਾਫੀ ਜ਼ਿਆਦਾ ਫਰਕ ਹੈ, ਕਿਉਂਕਿ ਦੋ ਹਜ਼ਾਰ ਉੱਨੀ ਵਿੱਚ punjab ਅੰਦਰ congress ਦੀ ਸਰਕਾਰ ਸੀ, ਤਾਂ ਹੁਣ ਜੇ ਗੱਲ ਕਰ ਲਈਏ ਨੌ ਹਲਕਿਆਂ ਵਿੱਚ ਸੱਤ ਹਲਕਿਆਂ ਵਿੱਚ ਆਮ ਆਦਮੀ ਪਾਰਟੀ ਦੇ ਐਮ ਐਲ ਏ ਕਾਬਜ਼ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇਸ ਚੀਜ਼ ਨੂੰ ਕੁਝ ਨਹੀਂ ਮੰਨਦਾ। ਉਦੋਂ ਵੀ ਲੋਕਾਂ ਦੀ ਸਰਕਾਰ ਹੀ, ਹੁਣ ਵੀ ਲੋਕਾਂ ਦੀ ਸਰਕਾਰ ਹੈ। ਉਦੋਂ ਵੀ ਲੋਕਾਂ ਵੋਟਾਂ ਪਾਈਆਂ, ਹੁਣ ਵੀ ਲੋਕਾਂ ਵੋਟਾਂ ਪਾਉਣੀਆਂ। ਸੋ ਜਦੋਂ ਲੋਕਾਂ ਦੀਆਂ ਸਰਕਾਰਾਂ ਹੁਣ, ਲੋਕ ਚਾਹੁੰਦੇ ਹੋਣ, ਉਹਦੇ 'ਚ ਫਿਕਰ ਕਰਨ ਦੀ ਲੋੜ ਨਹੀਂ ਹੁੰਦੀ। ਆਪਣਾ ਆਪ ਤੁਹਾਨੂੰ ਠੀਕ ਰੱਖਣਾ ਚਾਹੀਦਾ। ਉਹ ਆਪਣਾ ਮੇਰਾ ਖਿਆਲ ਆਪਣਾ ਕੋਸ਼ਿਸ਼ ਕਰਕੇ ਆਪਣੇ ਆਪ ਨੂੰ ਠੀਕ ਰੱਖਿਆ।
Thank you, ਮਿਹਰਬਾਨੀ, thank you. ਤੇ ਇਹਨੇ ਸਾਂਸਦ ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਹਰ ਸਵਾਲ ਦਾ ਬੜੀ ਹੀ ਨਮਰਤਾ ਨਾਲ ਤੇ ਬੇਬਾਕੀ ਨਾਲ ਜਿਹੜਾ ਕਿ ਉਹ ਜਵਾਬ ਦਿੰਦੇ ਨੇ, ਔਰ ਉਹਨਾਂ ਦਾ ਇਹੀ ਆਖਣਾ ਵੀ ਪਾਰਟੀ ਹਾਈ ਕਮਾਨ ਜਦੋਂ ਵੀ ਟਿਕਟ ਦੀ ਅਨਾਉਂਸਮੈਂਟ ਕਰੇਗੀ, ਭਾਵੇਂ ਉਹਨਾਂ ਨੂੰ ਟਿਕਟ ਮਿਲੇ ਭਾਵੇਂ ਹੋਰ ਕਿਸੇ ਨੂੰ, ਉਹ ਲਗਾਤਾਰ ਜਿਹੜੇ ਕਿ ਲੋਕਾਂ ਦੀ, ਅੰਮ੍ਰਿਤਸਰ ਦੇ ਲੋਕਾਂ ਦੀ ਆਵਾਜ਼ ਨੂੰ ਲੋਕ ਸਭਾ ਵਿੱਚ ਚੱਕਦੇ ਰਹਿਣਗੇ ਤੇ ਜਿਹੜੇ ਕੰਮ ਹਜੇ ਅਧੂਰੇ ਪਏ ਨੇ ਉਹਨਾਂ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਵਾਉਣ ਦਾ ਲਗਾਤਾਰ ਪ੍ਰਯਾਸ ਵੀ ਜਿਹੜਾ ਕਿ ਉਹਨਾਂ ਵੱਲੋਂ ਕੀਤਾ ਜਾਵੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।